ਹਾਂਜੀ ਦੋਸਤੋ, ਅੱਜ ਕੱਲ੍ਹ ਬਹੁਤ ਹੀ ਵੱਡਾ ਮੁੱਦਾ ਭਖਿਆ ਹੋਇਆ। ਟਰੰਪ ਸਰਕਾਰ ਨੇ USA ਤੋਂ ਬਹੁਤ ਹੀ ਲੋਕਾਂ ਨੂੰ ਬਾਹਰ ਕੱਢਿਆ ਗਿਆ। ਸਿਰਫ ਪੰਜਾਬੀਆਂ ਨੂੰ ਨਹੀਂ, ਹੋਰ ਵੀ ਦੇਸ਼ਾਂ ਦੇ ਲੋਕਾਂ ਨੂੰ ਤੇ ਭਾਰਤ ਦੇ ਲੋਕਾਂ ਨੂੰ ਵੀ ਬਾਹਰ ਆਏ ਗਏ, ਜਿਹ 'ਚ ਪੰਜਾਬੀ ਵੀ ਹਨ। ਤੇ ਕਾਫੀ ਲੋਕਾਂ ਨੇ ਇਸ ਦੇ ਖਿਲਾਫ ਵੀ ਬੋਲਿਆ ਵੀ ਅੱਗੋਂ ਪਿੱਛੋਂ ਕਿਤੇ ਰੈਸਕਿਊ ਹੁੰਦਾ ਜਾਂ ਕੋਈ ਜਿੱਤ ਕੇ ਆਉਂਦਾ ਤਾਂ ਉਹ ਫਲਾਈਟਾਂ ਜਿਹੜੀਆਂ ਨੇ ਉਹ ਦੇਸ਼ ਦੇ ਦਿੱਲੀ 'ਚ ਆਉਂਦੀਆਂ ਨੇ, ਤੇ ਜੇ ਇੱਦਾਂ ਫੜ ਕੇ ਬੰਦੇ ਭੇਜੇ ਗਏ ਨੇ ਤੇ ਉਹ ਫਲਾਈਟ ਜਿਹੜੀ ਆ ਅੰਮ੍ਰਿਤਸਰ 'ਚ ਪਹੁੰਚਾਈ ਗਈ ਆ, ਪੰਜਾਬ ਨੂੰ ਬਦਨਾਮ ਕੀਤਾ ਗਿਆ ਆ। ਇਸ ਚੀਜ਼ ਨੂੰ ਲੋਕਾਂ ਨੇ ਕਾਫੀ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਗੱਲ ਮੁੱਦੇ ਦੀ ਨਹੀਂ, ਗੱਲ ਰਾਏ ਦੀ ਨਹੀਂ, ਗੱਲ ਪਏ ਦੀ ਹੁੰਦੀ ਹੈ ਦੋਸਤੋ। ਮੈਂ ਸਮਝਣਾ ਚਲੋ ਜੋ ਹੋ ਗਿਆ, ਵੀਰ ਬਾਹਰ ਆ ਗਏ ਨੇ, ਪਰ ਤੁਸੀਂ ਵੇਖ ਸਕਦੇ ਹੋ ਅੱਜ ਤੋਂ ਕੁਝ ਸਾਲ ਪਹਿਲਾਂ ਮਾਲਟਾ ਕਾਂਡ ਹੋਇਆ ਸੀ, ਜਿਹਦੇ ਵਿੱਚ 300 ਜਵਾਨ ਸਾਡਾ, 300 ਵੀਰ ਕਿਸ਼ਤੀ ਦੇ ਵਿੱਚ ਡੁੱਬ ਗਿਆ ਸੀ। ਕਿਸੇ ਨੇ ਉਹਨਾਂ ਦੀ ਸਾਰ ਨਹੀਂ ਲਈ। ਫਿਰ ਕੁਝ ਏਜੰਟਾਂ ਨੇ ਧੋਖੇ ਦੇ ਨਾਲ ਬੰਦੇ ਰਸ਼ੀਆ ਵਿੱਚ ਭੇਜਤੇ। ਉਹ ਰਸ਼ੀਆ ਨੇ ਉਸ ਨੂੰ ਫੌਜ ਵਿੱਚ ਸ਼ਾਮਲ ਕਰਕੇ ਯੂਕਰੇਨ 'ਚ ਲੜਾਈ ਵਾਸਤੇ ਭੇਜਤਾ। ਉੱਥੇ ਮਾਵਾਂ ਦੇ ਪੁੱਤ, ਪੰਜਾਬ ਦੇ ਪੁੱਤ ਕਈ ਆਪਣੀ ਜਾਨਾਂ ਗਵਾ ਗਏ, ਪਰ ਏਜੰਟਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਲੋੜ ਅੱਜ ਕੱਲ੍ਹ ਬਲੈਕ ਸ਼ੀਪ ਜਿਹੜੀਆਂ ਹੁੰਦੀਆਂ ਨੇ, ਮੈਂ ਸਾਰੇ ਏਜੰਟਾਂ ਨੂੰ ਗਲਤ ਨਹੀਂ ਕਹਿੰਦਾ। ਮੇਰਾ ਦੋਸਤ ਹੈ ਬੜਾ ਸੋਹਣਾ ਇਮੀਗ੍ਰੇਸ਼ਨ ਦਾ, ਹਰਪਾਲ ਸਿੰਘ ਹੈ, ਬੜਾ ਸੋਹਣਾ ਕੰਮ ਕਰਦਾ ਇਮੀਗ੍ਰੇਸ਼ਨ ਦਾ। ਗੁਰਲੀਨ ਕਾਹਲੋਂ ਆ, ਉਹ ਕੈਨੇਡਾ 'ਚ ਇਮੀਗ੍ਰੇਸ਼ਨ ਦਾ ਕੰਮ ਕਰ ਰਿਹਾ, ਵਧੀਆ ਕੰਮ ਕਰ ਰਿਹਾ। ਇੱਕ ਬ੍ਰਿਟਿਸ਼ ਅਕੈਡਮੀ ਵਾਲੇ ਆਪਣੇ ਛਾਬੜਾ ਸਾਹਿਬ ਨੇ, ਬਟਾਲੇ ਨੇ, ਵਧੀਆ ਜਿਹੜੇ ਕੰਮ ਕਰ ਰਹੇ, 20-20 ਸਾਲ ਤੋਂ ਕੰਮ ਕਰ ਰਹੇ, ਵਧੀਆ ਕਰ ਰਹੇ ਆ। ਪਰ ਪਹਿਚਾਨੇ ਜਾਣੇ ਚਾਹੀਦੇ ਆ ਦੋਸਤੋ, ਜਿਹੜੇ ਚਵਲ ਕਮੀਨੇ ਕਿਸਮ ਦੇ ਜਿਹੜੇ ਏਜੰਟ ਆ, ਜਿਹੜੇ ਧੋਖੇ ਨਾਲ ਦੋ ਨੰਬਰ 'ਚ ਬੰਦਿਆਂ ਨੂੰ ਬਾਹਰ ਭੇਜ ਰਹੇ ਆ 40-40 ਲੱਖ ਰੁਪਈਆ ਲੈ ਕੇ, ਉਹ ਬੰਦੇ ਫੜੇ ਜਾਣੇ ਚਾਹੀਦੇ ਆ। ਮੈਂ ਬੇਨਤੀ ਕਰਾਂ ਪੰਜਾਬ ਦੀਆਂ ਮਸ਼ਹੂਰ ਜਥੇਬੰਦੀਆਂ ਨੂੰ, ਸਪੈਸ਼ਲੀ ਮੈਂ ਤੇ ਜਵਾਨ ਤੇ ਕਿਸਾਨ ਭਲਾਈ ਯੂਨੀਅਨ ਗੈਰ ਰਾਜਨੀਤਿਕ ਦੇ ਨਾਲ ਜੁੜਿਆ ਹੋਇਆ। ਮੈਂ ਆਪਣੀ ਯੂਨੀਅਨ ਨੂੰ ਅਪੀਲ ਕਰਾਂਗਾ, ਪਲੀਜ਼, ਜਿਹੜੇ ਪੰਜਾਬ ਦੇ ਨੌਜਵਾਨ 40-40 ਲੱਖ ਰੁਪਈਆ ਗਵਾ ਕੇ ਘਰਾਂ 'ਚ ਵਾਪਸ ਆਏ ਨੇ, ਉਹਨਾਂ ਦੀ ਇੱਕ ਯੂਨੀਅਨ ਬਣਾਈ ਜਾਏ, ਉਹਨਾਂ ਦੀ ਬਾਂਹ ਫੜੀ ਜਾਏ ਤੇ ਸਰਕਾਰ ਨੂੰ ਅਪੀਲ ਕੀਤੀ ਜਾਏ, ਇੱਕ ਤੇ ਏਜੰਟਾਂ ਦੇ ਖਿਲਾਫ ਕਾਰਵਾਈ ਹੋਏ, ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ, ਕਿਉਂਕਿ ਦੋਸਤੋ, ਜਿਹਨੂੰ ਆ ਗਿਆ ਤਰੀਕਾ, ਉਹਦੀ ਇੱਥੇ ਹੀ ਅਮਰੀਕਾ। ਉਸ 40 ਲੱਖ ਨਾਲ ਬੰਦੇ ਇੱਥੇ ਆਪਣਾ ਕਾਰੋਬਾਰ ਕਰਨ ਤੇ ਆਪਣੀ ਵਧੀਆ ਰੋਟੀ ਕਮਾਉਣ। ਦੂਜਾ, ਸਰਕਾਰ ਨੂੰ ਬੇਨਤੀ ਕਰਾਂਗੇ, ਜਿੱਦਾਂ ਬੱਚਿਆਂ ਨੇ ਆਪਣੇ ਪਰਿਵਾਰ ਵਾਸਤੇ ਜਾਨ ਤੇ ਖੇਡ ਕੇ ਦੋ ਨੰਬਰ 'ਚ ਡੋਂਕੀ ਲਾ ਕੇ ਬਾਹਰ ਜਾਣਾ ਜਿਹੜਾ, ਉਹ ਦੂਸਰਾ ਜਨਮ ਹੁੰਦਾ ਬੰਦੇ ਦਾ।
ਜੇ ਉੱਥੋਂ ਤੱਕ ਉਹ ਪਹੁੰਚੇ ਆ ਆਪਣੇ ਪਰਿਵਾਰ ਦੇ ਚੰਗੇ ਦਿਨ ਲਿਆਉਣ ਵਾਸਤੇ, ਤੇ ਇਹਨਾਂ ਬੰਦਿਆਂ ਨੂੰ ਪਹਿਲ ਦੇ ਆਧਾਰ ਤੇ ਕਿਸੇ ਨਾ ਕਿਸੇ ਜੋਬ ਤੇ, ਕਿਸੇ ਨੌਕਰੀ ਤੇ ਸੈੱਟ ਕਰਨਾ ਚਾਹੀਦਾ। ਮਾਨ ਸਾਹਿਬ ਨੇ ਪਹਿਲਾਂ ਵੀ ਬੜੀ ਵਾਰ ਕਿਹਾ ਵੀ ਆਪਾਂ ਇੱਦਾਂ ਦਾ ਸਿਸਟਮ ਪੰਜਾਬ 'ਚ ਲਿਆਵਾਂਗੇ, ਬਾਹਰੋਂ ਲੋਕੀ ਇੱਥੇ ਆ ਕੇ ਜੋਬ ਕਰਨਗੇ। ਤੇ ਇਹ ਤੇ ਵਿਚਾਰੇ ਵਾਪਸ ਕਿਸਮਤ ਦੇ ਮਾੜੇ ਜੇ ਵਾਪਸ ਮੁੜ ਆਏ ਨੇ, ਉਹਨਾਂ ਮੋੜ ਤੇ ਨੇ। ਤੇ ਕਿਰਪਾ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਪਹਿਲ ਦੇ ਆਧਾਰ ਤੇ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ ਤੇ ਦੂਸਰਾ ਏਜੰਟਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ, ਜਿਨ੍ਹਾਂ ਨੇ ਇਹਨਾਂ ਨਾਲ ਧੋਖੇ ਕੀਤੇ ਆ, ਇਹਨਾਂ ਨੂੰ ਇਨਸਾਫ ਮਿਲੇ। ਪੰਜਾਬ ਦੀਆਂ ਜਥੇਬੰਦੀਆਂ ਅੱਗੇ ਆਉਣ, ਇਹਨਾਂ ਵੀਰਾਂ ਦਾ ਸਾਥ ਦੇਣ, ਇਹ ਆਪਣੀ ਇੱਕ ਯੂਨੀਅਨ ਬਣਾਉਣ ਅਤੇ ਅਗਾਂਹ ਦੀ ਅਗਲੀ ਆਪਣੀ ਲੜਾਈ ਲੜਨ। ਮੈਂ ਤੇ ਇਹੋ ਕਹਾਂਗਾ। ਤੇ ਦੂਸਰੀ ਬੇਨਤੀ ਮੈਂ ਕਹਾਂਗਾ ਆਪਣੇ ਪੰਜਾਬੀ ਭਰਾਵਾਂ ਨੂੰ, ਵੀਰੋ, ਸ਼ਰੀਕ ਜਿਹੜੇ ਆ ਨਾ, ਤਾਨੇ ਮਾਰਨੋਂ ਬਾਜ਼ ਨਹੀਂ ਆਉਂਦੇ। ਮੈਂ ਬੇਨਤੀ ਕਰਾਂਗਾ ਭਰਾਓ, ਜੇ ਕੋਈ ਬਾਹਰ ਲੁੱਟ ਪੁੱਟ ਕੇ ਆ ਗਿਆ ਨਾ, ਉਹਨੂੰ ਟਿੱਚਰਾਂ ਨਾ ਕਰਿਓ, ਉਹ ਵੀਰ ਨੂੰ ਮਖੌਲ ਨਾ ਕਰਿਓ, ਉਹਨੂੰ ਇੰਨਾ ਜਲੀਲ ਨਾ ਕਰਿਓ ਮਜ਼ਾਕ ਕਰ ਕਰਕੇ ਵੀ ਉਹ ਬੰਦਾ ਡਿਪਰੈਸ਼ਨ ਵਿੱਚ ਚਲਿਆ ਜਾਵੇ ਜਾਂ ਕੋਈ ਗਲਤ ਫੈਸਲਾ ਕਰ ਲੇ। ਜੋ ਹੋ ਗਿਆ ਸੋ ਹੋ ਗਿਆ। ਉਹ ਹਮੇਸ਼ਾ ਹਰ ਇੱਕ ਬੰਦੇ ਨੂੰ ਕਹੋ, "ਚੱਲ ਵੀਰ, ਜੋ ਹੋ ਗਿਆ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ।" ਬੰਦਿਆਂ ਦੀ ਸਪੋਰਟ ਕਰਿਓ, ਨਾ ਕਿ ਮੁੰਡਿਆਂ ਦਾ ਤਮਾਸ਼ਾ ਬਣਾਇਓ। ਵਾਪਸ ਮੁੰਡਿਆਂ ਦਾ ਕੋਈ ਤਮਾਸ਼ਾ ਨਾ ਬਣਾਏ ਵੀਰ। ਸਾਡੇ ਪਿੰਡਾਂ 'ਚ ਆਦਤ ਹੁੰਦੀ ਆ ਸ਼ਰੀਕੇ ਦੀ, ਗਵਾਂਢੀਆਂ ਦੀ, ਲੋਕੀ ਚੁਗਲੀਬਾਜ਼ੀ ਜਾਂ ਗੱਲ ਕਰਨ ਤੋਂ ਨਹੀਂ ਬਾਜ਼ ਆਉਂਦੇ, ਪਰ ਅਗਲੇ ਦੇ ਦਿਲ ਤੇ ਕੀ ਬੀਤਦੀ ਆ, ਉਹ ਰੱਬ ਹੀ ਜਾਣਦਾ ਜਾਂ ਉਹ ਬੰਦਾ ਹੀ ਜਾਣਦਾ, ਜਿਹੜਾ ਇੰਨੇ ਬੁਰੇ ਹਾਲਾਤਾਂ 'ਚੋਂ ਇੱਕ ਇੱਕ ਮਹੀਨਾ ਜੰਗਲਾਂ 'ਚ ਰਹਿਣ ਤੋਂ ਬਾਅਦ 40-40 ਲੱਖ ਰੁਪਈਆ ਆਪਣੀ ਜਾਇਦਾਦ ਫੂਕ ਕੇ ਫਿਰ ਘਰ ਵਾਪਸ ਆ ਗਿਆ ਹੱਥਕੜੀਆਂ ਲਵਾ ਕੇ, ਤੇ ਉਸ ਦਰਦ ਵਿੱਚ ਤੇ ਉਹੀ ਲੰਘਿਆ ਤੇ ਉਹੀ ਜਾਣਦਾ। ਤੇ ਸਿਰਫ ਤੁਸੀਂ ਗੱਲਾਂ ਕਰਨ ਵਾਲੇ ਹੋ, ਬਾਜ਼ ਆ ਜਿਓ ਪਲੀਜ਼। ਇਹਨਾਂ ਦੀ ਇੱਜ਼ਤ ਮਾਣ ਸਨਮਾਨ ਕਰਿਓ। ਬੜੇ ਔਖੇ ਹੋ ਕੇ ਡੋਂਕੀ ਲਾ ਕੇ ਬਾਹਰ ਜਾਇਆ ਜਾਂਦਾ, ਕੋਈ ਸੌਖਾ ਕੰਮ ਨਹੀਂਗਾ। ਆਪਣੇ ਪਰਿਵਾਰ ਵਾਸਤੇ ਹਰ ਇੱਕ ਨੇ ਇਹ ਜ਼ਿੰਮੇਵਾਰੀ ਚੁੱਕੀ ਆ, ਆਪਣੇ ਵਾਸਤੇ ਨਹੀਂ ਚੁੱਕੀ। ਸੋ ਧੰਨਵਾਦ ਮੇਰੇ ਵੀਰੋ, ਜ਼ਿਆਦਾ ਨਾ ਖਰਾਬ ਕਰਿਓ ਇਹਨਾਂ ਨੂੰ। ਤੇ ਮੇਰੀ ਫਿਰ ਬੇਨਤੀ ਆ ਜਥੇਬੰਦੀਆਂ ਨੂੰ, ਜ਼ਰੂਰ ਇਹਨਾਂ ਦਾ ਸਾਥ ਦਿਓ। ਜੋ ਹੋ ਗਿਆ ਠੀਕ ਆ, ਆਉਣ ਵਾਲੇ ਸਮੇਂ 'ਚ ਹੋਰ ਵੀ ਵੀਰ ਭਰਾ ਜਿਹੜੇ ਵਾਪਸ ਆਉਂਦੇ ਆ, ਇਸ ਨੂੰ ਮੁੱਦਾ ਨਾ ਬਣਾਇਆ ਜਾਏ ਵੀ ਪੰਜਾਬ ਵਿੱਚ ਆ ਰਹੇ ਆ ਜਾਂ ਦਿੱਲੀ ਆ ਰਹੇ ਆ। ਆਉਂਦੇ ਪੰਜਾਬ 'ਚ ਆਉਣ ਦਿਓ, ਪਰ ਸਾਡੇ ਆਪਣੇ ਨੇ, ਪੰਜਾਬੀ ਵੀਰ ਨੇ, ਇਹਨਾਂ ਨੂੰ ਸੈੱਟ ਕੀਤਾ ਜਾਏ, ਇਹਨਾਂ ਨੂੰ ਰੋਜ਼ਗਾਰ ਦਿੱਤਾ ਜਾਏ, ਇਹਨਾਂ ਨੂੰ ਬਚਾਇਆ ਜਾਏ, ਇਹਨਾਂ ਨੂੰ ਗਲਤ ਰਾਹਾਂ ਤੇ ਨਾ ਪੈਣ, ਇਹ ਡਿਪਰੈਸ਼ਨ ਵਿੱਚ ਨਾ ਜਾਣ। ਇਸ ਜਥੇਬੰਦੀਆਂ ਇਸ ਚੀਜ਼ ਦਾ ਧਿਆਨ ਰੱਖੋ, ਇਹਨਾਂ ਦੀ ਲੜਾਈ ਲੜੋ ਤੇ ਮਾਲਟਾ ਕਾਂਡ ਵਾਂਗੂ ਨਾ ਹੋ ਜਾਵੇ, ਇਹਨਾਂ ਨੂੰ ਇਨਸਾਫ ਲੈ ਕੇ ਦਿਓ, ਇਹਨਾਂ ਦੇ ਪੈਸੇ ਵਾਪਸ ਕਰਾਏ ਜਾਣ। ਮੈਂ ਇੰਨੀ ਬੇਨਤੀ ਕਰਾਂਗਾ ਜੀ। ਧੰਨਵਾਦ।